ਪ੍ਰਧਾਨਗੀ ਨੂੰ ਲੈ ਕੇ ਹੋਰ ਦੁਕਾਨਦਾਰਾਂ ਨੂੰ ਵੀ ਪੁੱਛਦੇ ਹਾਂ, ਸ਼ਹਿਰ ਨਿਵਾਸੀ ਵੀ ਜਿਹੜੇ ਹੈਗੇ ਆ, ਕਿ ਕਿਹੋ ਜਿਹਾ ਪ੍ਰਧਾਨ ਸ਼ਹਿਰ ਨੂੰ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਚੋਣਾਂ ਹੋ ਚੁੱਕੀਆਂ ਹੈ, ਕੌਂਸਲਰ ਜਿਹੜੇ ਬਣ ਚੁੱਕੇ ਆ। ਪਹਿਲਾਂ ਤਾਂ ਐਡਵੋਕੇਟ ਸਾਹਿਬ ਹੈ ਵਰਮਾ ਜੀ, ਚੋਣਾਂ ਦਾ ਬਿਗਲ ਜਿਹੜਾ ਵੱਜਿਆ ਸੀ, ਉਸ ਤੋਂ ਬਾਅਦ ਹੁਣ ਜਿਹੜੇ 13 ਜਿਹੜੇ ਨਵੇਂ ਚਿਹਰੇ ਆ ਗਏ ਆ। ਹੁਣ ਪ੍ਰਧਾਨ ਦੀ ਵਾਰੀ ਹੈ, ਪ੍ਰਧਾਨਗੀ ਨੂੰ ਲੈ ਕੇ ਕਿਹੋ ਜਿਹੇ ਜਿਹੜਾ ਤੁਸੀਂ ਚਾਹੁੰਦੇ ਆ ਕਿ ਸ਼ਹਿਰ ਨੂੰ ਪ੍ਰਧਾਨ ਜਿਹੜਾ ਮਿਲਣਾ ਚਾਹੀਦਾ ਹੈ, ਕੀ ਕੁਛ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਕੀ ਕੁਛ ਡਿਵੈਲਪਮੈਂਟ ਤੁਹਾਨੂੰ ਲੱਗਦੀ ਹੈ ਜਿਹੜੇ ਅਧੂਰੀ ਹੈ ਤੇ ਹੋਣੇ ਚਾਹੀਦੇ ਕੰਮ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇੱਕ ਨਾ ਬੜੇ ਫਿਲਾਸਫਰ ਹੋਇਆ ਮਾਰਟਿਨ ਲੂਥਰ। ਮਾਰਟਿਨ ਲੂਥਰ ਨੇ ਇਹ ਦੱਸਿਆ ਸੀਗਾ ਵੀ ਫਸਟ ਆਫ ਆਲ ਵੀ ਸਾਡਾ ਪਰਿਵਾਰਕ ਮੈਂਬਰ ਮੁਖੀ ਕਿੱਦਾਂ ਦਾ ਹੋਣਾ ਚਾਹੀਦਾ। ਫਿਰ ਉਹਨਾਂ ਨੇ ਗੱਲ ਕੀਤੀ ਸੀ ਸਮਾਜ ਦੀ, ਸਾਡਾ ਸਮਾਜ ਦਾ ਮੁਖੀ ਕਿੱਦਾਂ ਹੋਣਾ ਚਾਹੀਦਾ। ਫਿਰ ਉਹਨਾਂ ਨੇ ਸਟੇਟ ਦੀ ਗੱਲ ਕੀਤੀ, ਫਿਰ ਉਹਨਾਂ ਨੇ ਰਾਸ਼ਟਰ ਦੀ ਗੱਲ ਕੀਤੀ ਸੀ। ਮਾਰਟਿਨ ਲੂਥਰ ਨੇ ਇਹੀ ਕਿਹਾ ਸੀਗਾ ਵੀ ਜਿਹੜਾ ਸਾਡਾ ਪਰਿਵਾਰਕ ਮੈਂਬਰ ਹੈ ਨਾ, he must be responsible, he must be educated, must be aware and must be aware from the all liability and responsibilities ਜੋ ਸਾਡੇ ਸਮਾਜ ਤੇ ਹੈਗੀਆਂ ਨੇ। ਹੁਣ ਜੇਕਰ ਮੈਂ ਗੱਲ ਕਰਾਂ ਵੀ ਐਮਸੀ ਦੀ ਜਾਂ ਐਮਸੀ ਦੇ ਪ੍ਰਧਾਨ ਹੋਣ ਦੀ ਗੱਲ, ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਕਿ ਸ਼ਹਿਰ ਦੇ 13 ਵਾਰਡਾਂ ਦੇ ਵਿੱਚੋਂ ਇਲੈਕਸ਼ਨਸ ਹੋਈਆਂ, ਜਿਨ੍ਹਾਂ ਦੇ ਵਿੱਚੋਂ 10 ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਆ, ਇੱਕ ਆਜ਼ਾਦ, ਦੋ ਆਜ਼ਾਦ ਹੋਏ ਆ ਤੇ ਇੱਕ ਭਾਜਪਾ ਬੀਜੇਪੀ ਵਾਲੇ ਹੋਏ ਆ। ਇਹਨਾਂ ਦੇ ਵਿੱਚੋਂ ਜਿਹੜੀ ਸਿਲੈਕਸ਼ਨ ਹੋਏਗੀ ਮਸਟ ਆਫ ਜਿਹੜੀ ਹੈਗੀ ਆ ਆਊਟ ਆਫ 10 ਦੇ ਵਿੱਚ ਹੋਏਗੀ। ਹੁਣ ਇਹ ਕੋਈ ਪੈਰਾਸ਼ੂਟ ਵਾਲਾ ਤਾਂ ਕੋਈ ਆਣਾ ਨਹੀਂ ਹੈਗਾ ਜੀ ਐਮਸੀ ਪ੍ਰਧਾਨ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚੋਂ ਜਿੰਨੇ ਵੀ ਅਸੀਂ ਪ੍ਰਧਾਨ ਦੇਖੇ ਆ, ਇੱਕ ਮਾਤਰ ਦਲਜੀਤ ਕੌਰ ਮੈਡਮ ਰਹੇ ਆ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਆਪਣੀ ਪਾਰੀ ਖੇਡੀ ਆ, ਜਿਹਦੇ ਵਿੱਚੋਂ ਗੁਰਾਇਆਂ ਨੂੰ ਮੈਂ ਐਸਾ ਸਮਝਦਾ ਵਾਂ ਵੀ ਕਾਫੀ ਡਿਵੈਲਪਮੈਂਟ ਹੋਈ ਆ ਮੈਡਮ ਦਲਜੀਤ ਕੌਰ ਵੇਲੇ।
ਪਰ ਉਹਨਾਂ ਨੂੰ ਤਾਂ ਲਾਹ ਦਿੱਤਾ ਗਿਆ ਸੀਗਾ।
ਚਲੋ ਮੈਡਮ।
ਬੇਭਰੋਸਗੀ ਮਤਾ ਪੈ ਗਏ।
ਮੈਂ ਦੇਖੋ ਗੱਲ
ਜੇ ਵਧੀਆ ਕੰਮ ਦਾ ਇਹ ਮਤਲਬ ਨਤੀਜਾ ਮਿਲਦਾ।
ਮਨੀਸ਼ ਜੀ, ਮੈਂ ਉਹਨਾਂ ਤੇ ਨਹੀਂ ਗੱਲ ਕਰਦਾ, ਬਟ ਫਸਟ ਆਫ ਆਲ ਵੀ ਮੈਂ ਉਹਨਾਂ ਦਾ ਕਾਰਜਕਾਲ ਦੇਖਿਆ, ਸੋ that ਕਿ ਰੀਅਲੀ ਕਿ that was a very fantastic, ਬਹੁਤ ਵਧੀਆ ਸੀਗਾ ਜੀ। ਹੋਰ ਕਿਸੇ ਨੂੰ ਲੱਗੇ ਨਾ ਲੱਗੇ, ਕਿਸੇ ਨੂੰ ਮਾਂਹ ਵਾਦੀ ਤੇ ਕਿਸੇ ਨੂੰ ਸਵਾਦੀ, ਮੈਂ ਉਹ ਗੱਲ ਨਹੀਂ ਕਰਦਾ।
ਬਟ ਇਮਾਨਦਾਰ ਜਾਂ ਵਿਕਾਸ ਕਰਨ ਵਾਲੇ ਦੇ ਆਹ ਹਸ਼ਰ ਹੁੰਦਾ ਹੈ ਕਿ ਉਹਨੂੰ ਲਾਹ ਦਿੱਤਾ ਜਾਂਦਾ ਹੈ ਕਿ ਜਿਹੜਾ ਸ਼ਹਿਰ ਦੇ ਡਿਵੈਲਪਮੈਂਟ ਬਾਰੇ ਸੋਚੇ। ਇਹ ਕਹਿਣਾ ਚਾਹੁੰਦੇ?
ਬਿਲਕੁਲ ਜੀ, ਕਹਿ ਸਕਦਾ ਮੈਂ। ਦਲਜੀਤ ਕੌਰ ਜਿਹੜੇ ਮੈਡਮ ਸੀਗੇ, ਉਹਨਾਂ ਦੇ ਕਾਰਜਕਾਲ ਦੇ ਵਿੱਚ ਬਿਲਕੁਲ ਲਾਈਟਾਂ ਜਗੀਆਂ, ਸੜਕਾਂ ਦੀ, ਗਲੀਆਂ ਦੀ ਮਾਲੀ ਹਾਲਤ, ਜਿਹੜੀ ਮਾੜੀ ਹਾਲਤ ਸੀਗੀ, ਉਹ ਵੀ ਕਾਫੀ ਸੁਧਾਰ ਹੋਇਆ ਅਤੇ ਐਡਮਿਨਿਸਟ੍ਰੇਟਿਵ ਦੇ ਵਿੱਚ ਵੀ ਉਹਨਾਂ ਮੈਡਮ ਨੇ ਆਪਣਾ ਪੂਰਾ ਦਬਕਾ ਰੱਖਿਆ। ਬਹੁਤ ਵਧੀਆ ਸਿਸਟਮ ਸੀ। ਚਲੋ, ਉਹ ਤਾਂ ਹੁਣ ਗੱਲ ਹੋ ਗਈ ਬੀਤੇ ਜ਼ਮਾਨੇ ਦੀ। ਹੁਣ ਆਪਾਂ ਗੱਲ ਕਰਦੇ ਹਾਂ ਐਜ਼ ਅ ਪ੍ਰੈਜ਼ੈਂਟ 2024 ਦੀ। ਹੁਣ 2024 ਦੇ ਵਿੱਚ ਜਿਹੜੇ ਪਿਛਲੇ ਮਹੀਨੇ ਇਲੈਕਸ਼ਨਸ ਹੋਈਆਂ ਨੇ, ਸੌਰੀ, ਐਸੇ ਮਹੀਨੇ ਇਲੈਕਸ਼ਨਸ ਹੋਈਆਂ ਨੇ, ਉਹਦੇ ਵਿੱਚੋਂ ਕਈ ਨਵੇਂ ਚਿਹਰੇ ਵੀ ਆਏ ਆ। ਹੁਣ ਨਵਾਂ ਚਿਹਰਾ ਆਉਣ ਦਾ ਮਤਲਬ ਇਹ ਹੈ ਕਿ must be aware from the all problems। ਹੁਣ ਕੋਈ ਬਾਹਰੋਂ ਤਾਂ ਹੈ ਨਹੀਂ, ਉਹਨਾਂ ਨੂੰ ਇਹ ਵੀ ਪਤਾ ਵੀ ਸ਼ਹਿਰ 'ਚ ਕੀ ਕੀ ਪ੍ਰੋਬਲਮਸ ਨੇ। ਬਾਥਰੂਮ ਦੀ ਪ੍ਰੋਬਲਮ ਹੈਗੀ ਆ, ਠੀਕ ਹੈ ਨਾ ਜੀ, ਇਹਦੇ ਟ੍ਰੈਫਿਕ ਦੀ ਪ੍ਰੋਬਲਮਸ ਹੈਗੀ ਆ, ਜਿੱਥੇ ਕੁਝ ਲਾਈਟਸ ਵਗੈਰਾ ਦੀ ਪ੍ਰੋਬਲਮ ਹੈਗੀ ਆ, ਉਹ ਸਾਰੀਆਂ ਨੇ। ਸੋ ਮੇਰੇ ਹਿਸਾਬ ਦੇ ਨਾਲ ਜਿਹੜਾ ਹੈਗਾ ਵਾ, ਜਿਹੜਾ ਐਮਸੀ ਹੋਵੇ ਜਾਂ ਕੋਈ ਪ੍ਰਧਾਨ ਹੋਵੇ, ਜਿਹੜਾ ਚੀਫ ਹੋਵੇ, ਇਹਨਾਂ ਦਾ ਹੈੱਡ ਹੋਵੇ, ਉਹ ਪਹਿਲੀ ਗੱਲ ਤਾਂ ਹੈ ਕਿ ਐਜੂਕੇਟਿਡ ਹੋਣਾ ਚਾਹੀਦਾ।
ਦੂਸਰੀ ਗੱਲ ਇਹ ਹੈ ਜੀ ਵੀ ਐਜੂਕੇਸ਼ਨ ਕੱਲੀ ਕੰਮ ਤਾਂ ਕਰੂਗੀ ਕਰੂਗੀ, ਉਹਦੇ ਨਾਲ ਐਡਮਿਨਿਸਟ੍ਰੇਟਿਵ ਦੇ ਨਾਲ ਜਿਹੜਾ ਹੈਗਾ ਗੁੱਡ ਕਮਿਊਨੀਕੇਸ਼ਨ ਸਕਿੱਲ ਹੋਣਾ ਚਾਹੀਦਾ। ਤੇ ਗੁੱਡ ਕਮਿਊਨੀਕੇਸ਼ਨ ਸਕਿੱਲ ਹੋਣ ਦੇ ਨਾਲ ਜਿਹੜਾ ਲੋਕਾਂ ਦੇ ਨਾਲ ਅਟੈਚਮੈਂਟ ਹੋਵੇ, ਲੋਕਾਂ ਦੀ ਪ੍ਰੋਬਲਮ ਨੂੰ ਐਡਮਿਨਿਸਟ੍ਰੇਟਿਵ ਆਫੀਸਰ ਤੱਕ ਰੱਖ ਸਕੇ। ਸੋ ਮੇਰੇ ਹਿਸਾਬ ਦੇ ਨਾਲ ਦੇਖੋ, ਮੈਂ ਇੱਕੋ ਹੀ ਨਾਮ ਰਿਕਮੈਂਡ ਕਰਾਂਗਾ, ਉਹ ਹੈਗਾ ਜੀ ਸ਼੍ਰੀ ਮਨੋਜ ਗੋਗਨਾ ਜੀ ਦਾ। ਕਿਉਂਕਿ ਮਨੋਜ ਗੋਗਨਾ ਜੀ ਇੱਕ ਐਜੂਕੇਟਡ ਆ, ਸਾਫ਼ ਚਿਹਰਾ ਨੇ, ਪੜ੍ਹੇ ਲਿਖੇ ਨੇ, ਫਾਈਨੈਂਸ਼ੀਅਲ ਸਟਰੋਂਗ ਨੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ। ਪਿਛਲੇ 20 ਸਾਲਾਂ ਤੋਂ ਪੱਤਰਕਾਰੀ ਦੇ ਰੂਪ ਦੇ ਵਿੱਚ ਉਹਨਾਂ ਨੇ ਸੁਸਾਇਟੀ 'ਚ ਕੰਮ ਵੀ ਕੀਤਾ ਹੈਗਾ ਅਤੇ ਅਫਸਰਾਂ ਤੱਕ ਉਹ ਆਪਣਾ ਪੂਰਾ ਦਬਕਾ ਵੀ ਰੱਖਦੇ ਨੇ। ਸੋ ਮੇਰੀ ਫਸਟ ਪ੍ਰਾਇਓਰਟੀ ਹੈਗੀ ਹੈ, ਜੋ ਮੈਂ ਸਮਝਦਾ ਵੀ Manoj Gogna, it is a one of the best candidates for the post of president। ਉਹ ਜਿਹੜੇ ਬੈਸਟ ਕੈਂਡੀਡੇਟ ਨੇ, ਜਿਹੜੇ ਕਿ ਨਗਰ ਕੌਂਸਲ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਨੇ, ਹੋਲਡ ਕਰ ਸਕਦੇ ਨੇ ਅਤੇ ਚੌਂਕ ਦੇ ਵਿੱਚ ਉਹਨਾਂ ਦੀ ਸ਼ਾਪ ਆ, ਹਮੇਸ਼ਾ ਅਵੇਲੇਬਲ ਨੇ। ਠੀਕ ਆ ਜੀ, ਕੋਈ ਥਾਣੇ ਦੁਆਰੇ ਕੰਮ ਆ, ਕੋਈ ਐਡਮਿਨਿਸਟ੍ਰੇਟਿਵ ਤੱਕ ਕੰਮ ਹੈਗੇ ਆ, ਸੋ ਈਜ਼ੀ ਅਪਰੋਚੇਬਲ ਜਿਹੜੇ ਕੈਂਡੀਡੇਟਸ ਹੈਗੇ ਨੇ, so that I strongly recommended। ਜੇਕਰ ਪ੍ਰਿੰਸੀਪਲ ਸਾਹਿਬ ਜਿਹੜੇ ਹੈਗੇ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਨੇ ਤਕਰੀਬਨ 30-32 ਸਾਲ ਪੜ੍ਹਾਇਆ, ਬੱਚਿਆਂ ਨੂੰ ਹੀ ਪੜ੍ਹਾਇਆ ਅਤੇ ਮੈਂ ਐਸਾ ਸਮਝਦਾ ਕਿ ਪ੍ਰਿੰਸੀਪਲ ਸਾਹਿਬ ਜਿਹੜੇ ਹੈਗੇ ਆ, ਉਹ ਜੌਹਰੀ ਆ ਅਤੇ ਗੋਗਨਾ ਜੀ ਹੈਗੇ ਆ ਹੀਰੇ ਆ ਅਤੇ ਜੌਹਰੀ ਦੀ ਜਿਹੜੀ ਕੀਮਤ ਆ, ਉਹ ਹੀਰੇ ਦੀ ਕੀਮਤ ਜਿਹੜੀ ਜੌਹਰੀ ਹੀ ਦੇਖ ਸਕਦਾ। So that Manoj Gogna is one of the best candidates for the post of president Nagar Council Goraya.
ਤੇ ਬਾਕੀ ਨੌ ਕੀ ਹੈ?
ਬਾਕੀ ਨੌ ਜੌਹਰੀਆਂ ਦੇ ਜਿਹੜੇ ਹੁੰਦੇ ਨਗੀਨੇ ਆ ਜੀ, ਉਹ ਵੀ ਨਗੀਨੇ ਆ ਜੀ। ਮੈਂ ਕਿਸੇ ਨੂੰ ਬਿਲਕੁਲ ਡੀਮੈਰਿਟਸ ਨਹੀਂ ਕਰਦਾ, ਬਟ ਇਹ ਰਿਕਮੈਂਡੇਸ਼ਨਸ ਆ ਮੇਰੀ, ਅਦਰਵਾਈਜ਼ that
ਜਿਹੜੇ ਪੁਰਾਣੇ ਵਰਕਰ ਜਿਹੜੇ ਜੁੜੇ ਹੋਏ ਆ, ਉਹਨਾਂ ਦਾ ਉਹ ਦਰੀਆਂ ਝਾੜਨ ਵਾਲੀ ਜਿਹੜੀ ਅੱਗੇ ਕਹਾਵਤ ਚੱਲਦੀ ਹੈ ਕਿ ਉਹਨਾਂ ਨੂੰ ਦਰੀਆਂ ਝਾੜਨ ਨੂੰ ਰੱਖਣਾ ਫਿਰ?
ਨਹੀਂ ਜੀ, ਦਰੀਆਂ ਝਾੜਨ ਵਾਸਤੇ ਨਹੀਂ ਮਨੀਸ਼ ਜੀ ਮੈਂ ਗੱਲ ਕਰਦਾ, so that it is the cooperation। Cooperation ਜਿਹੜੀ ਹੈਗੀ ਹੈ ਨਹੀਂ, ਮੈਂ ਯਾਰੀ ਨਹੀਂ ਨਿਭਾ ਰਿਹਾ, ਮੈਂ ਤਾਂ ਤੁਸੀਂ ਗੱਲ ਕਰ ਰਹੇ ਹੋ।
ਇਹ ਤਾਂ ਤੁਸੀਂ ਆਪਣੀ ਯਾਰੀ ਨਿਭਾ ਰਹੇ ਹੋ।
ਹੁਣ ਜੇ ਮੈਂ ਚਲੋ ਯਾਰੀ ਨਿਭਾਉਂਦੀ, ਮੈਂ ਦੂਸਰੇ ਸੈਕਿੰਡ ਦੀ ਗੱਲ ਕਰ ਦਿੰਦਾ। ਰਾਹੁਲ ਜੀ ਹੈਗੇ ਆ, ਰਾਹੁਲ ਪੁੰਜ ਜੀ, ਉਹ ਵੀ ਬਹੁਤ ਵਧੀਆ ਚਿਹਰਾ ਨੇ, ਉਹਨਾਂ ਵਾਸਤੇ ਵੀ ਮੇਰੀ ਕੋਈ ਕਿੰਤੂ ਪਰੰਤੂ ਨਹੀਂ ਹੈਗੀ।
ਬਹੁਤ ਕਾਟੋ ਕਲੇਸ਼ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਪਊਗਾ?
ਨਹੀਂ, ਕਾਟੋ ਕਲੇਸ਼, ਦੇਖੋ ਜੀ, ਗੱਲ ਇਹ ਕਾਟੋ ਕਲੇਸ਼ ਨਹੀਂ, ਮੈਂ ਤਾਂ ਗੱਲ ਕਹੂੰਗਾ ਸਿਲੈਕਸ਼ਨ ਜਿਹੜੀ ਹੈਗੀ ਆ ਨਾ, ਸੋ that on merits ਹੋਣੀ ਚਾਹੀਦੀ ਆ। ਆਪਾਂ ਕਿਸ ਬੰਦੇ ਨੂੰ ਦੇਖੀਏ, ਉਹਦੀ ਕੁਆਲੀਫਿਕੇਸ਼ਨ ਦੇਖੀਏ, ਉਹਦਾ ਚਿਹਰਾ ਦੇਖੀਏ, ਉਹਦਾ ਬੈਕਗਰਾਉਂਡ ਦੇਖੀਏ, ਉਹਨੂੰ ਹਰੇਕ ਚੀਜ਼ ਦੇ ਇੱਕ ਪਲੱਸ ਮਾਈਨਸ, ਪਲੱਸ ਮਾਈਨਸ ਹੋਣ। ਜੇਕਰ ਪਲੱਸ ਮਾਈਨਸ ਹੋਣ, ਉਸ ਦੇ ਹਿਸਾਬ ਦੇ ਨਾਲ ਆਊਟ ਆਫ 10 ਦੇ ਵਿੱਚੋਂ ਮਾਰਕਸ ਦਿੱਤੇ ਜਾਣ। ਜਿਹਨੂੰ ਜਿੱਤੋਂ ਵੱਧ ਮਾਰਕਸ ਮਿਲਦੇ, so that definitely will be declared candidate। ਜਿਹੜਾ ਡਿਕਲੇਅਰਡ ਕੈਂਡੀਡੇਟ, ਉਹਨੂੰ ਪੋਸਟ ਪ੍ਰੈਜ਼ੀਡੈਂਟ ਤੇ ਨੂੰ ਬਿਠਾ ਦਿੱਤਾ ਜਾਵੇ ਜੀ ਨਗਰ ਕੌਂਸਲ ਤੇ।
ਬਟ ਤੁਹਾਡਾ ਕਹਿਣਾ ਹੈ, ਬਾਕੀ ਜਿਹੜੇ ਹੋਰ ਆ, 8-9 ਜਣੇ ਹੋਰ ਆ, ਉਹ ਐਕਸੈਪਟ ਕਰੂਗੇ ਇਸ ਫੈਸਲੇ ਨੂੰ ਜਿਹੜਾ ਪਾਰਟੀ ਹਾਈ ਕਮਾਂਡ ਦਾ ਹੋਊਗਾ?
ਦੇਖੋ ਜੀ, ਗੱਲ ਇਹ ਆ, ਐਕਸੈਪਟ ਤਾਂ ਕਰਨਾ ਹੀ ਪੈਣਾ ਦੇ ਵੀ ਗੱਲ ਨਾਲ ਆ। ਮੈਂ ਤਾਂ ਬਾਕੀ, ਮੈਂ ਕੱਲ ਚਲੋ ਮੈਂ ਮਨੋਜ ਗੋਗਨਾ ਨੂੰ ਛੱਡ ਦਿੰਦਾ, ਸਾਈਡ ਤੇ ਰੱਖ ਦਿੰਦਾ, ਮੈਂ ਬਾਕੀ ਨੌ ਕੈਂਡੀਡੇਟਸ ਨੂੰ ਮੈਂ ਦੇਖ ਲੈਂਦਾ। ਜੇ ਆਪਾਂ ਨੌ ਕੈਂਡੀਡੇਟਸ ਦੀ ਵੀ ਗੱਲ ਕਰਦੇ ਹਾਂ ਤਾਂ ਉਹਨਾਂ ਦੀਆਂ ਮੈਰਿਟਸ ਤੇ ਡੀਮੈਰਿਟਸ ਮੈਚ ਕਰ ਲਈਆਂ ਜਾਣ। ਜਦੋਂ ਉਹਨਾਂ ਚੀਜ਼ਾਂ ਨੂੰ ਮੈਚ ਕੀਤੀਆਂ ਜਾਣਗੀਆਂ, ਉਹਨਾਂ ਦੇ ਵਿੱਚ ਸਿਲੈਕਸ਼ਨ ਪ੍ਰੋਸੈਸ ਹੋਏਗਾ, ਉਸ ਸਿਲੈਕਸ਼ਨ ਪ੍ਰੋਸੈਸ ਨੂੰ ਫਾਈਨਲ ਕੀਤਾ ਜਾਵੇ, then ਇਹ ਦੇਖਿਆ ਜਾਵੇ ਕਿਹੜਾ ਬੰਦਾ ਅਵੇਲੇਬਲ ਆ, ਕਿਹੜਾ ਨਹੀਂ ਅਵੇਲੇਬਲ।
ਇਹਦੇ ਵਿੱਚੋਂ ਇੱਕ ਚਿਹਰਾ ਇਹ ਹੈ ਜਿਹੜਾ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਆ, ਉਹਨਾਂ ਦੀ ਵਾਈਫ ਜਿਹੜੇ ਆ, ਉਹ ਵੀ ਜਿਹੜੇ ਜਿੱਤ ਕੇ ਵਾਰਡ ਨੰਬਰ 1 ਤੋਂ ਪਹੁੰਚੇ ਹੋਏ ਆ। ਫਿਰ ਉਹ ਤੋਂ ਇਲਾਵਾ ਜਿਹੜੇ ਆ ਹੋਰ ਕਈ ਚਿਹਰੇ ਜਿਹੜੇ ਦੋ ਦੋ ਵਾਰੀ ਲਗਾਤਾਰ ਦੂਸਰੀ ਵਾਰੀ ਜਿੱਤੇ ਹੈਗੇ ਆ। ਫਿਰ ਇਹਦੇ ਵਿੱਚ ਇਹ ਵੀ ਗੱਲ ਕੀਤੀ ਜਾ ਰਹੀ ਸੀ ਕਿ ਜਿਹੜੇ ਪੰਜ ਜਿਹੜੇ ਵਿੱਚ ਹੈ ਐਸਸੀ ਕਮਿਊਨਿਟੀ ਨਾਲ ਬਿਲੋਂਗ ਕਰਦੇ ਆ, ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ।
ਦੇਖੋ ਜੀ, ਗੱਲ ਇਹ ਹੈ, ਇਹ ਜੇਕਰ ਆਪਾਂ ਕਾਸਟਿਜ਼ਮ ਦੀ ਗੱਲ ਕਰਦੇ ਹਾਂ ਨਾ, ਸੋ that ਮੇਰੇ ਹਿਸਾਬ ਦੇ ਨਾਲ ਕਾਸਟਿਜ਼ਮ ਨਹੀਂ ਹੋਣੀ ਚਾਹੀਦੀ, ਕਿਉਂਕਿ ਡਾਕਟਰ BR Ambedkar ਸਾਹਿਬ ਨੇ ਜਿਹੜੀ ਕਾਸਟਿਜ਼ਮ ਬਣਾਈ ਸੀ ਨਾ, ਉਹਦਾ ਵਿਊ ਕੁਝ ਹੋਰ ਸੀ। ਇੱਥੇ ਆਪਾਂ ਕਾਸਟਿਜ਼ਮ ਦੀ ਗੱਲ ਨਹੀਂ ਕਰਨੀ, ਇੱਥੇ ਆਪਾਂ ਡਿਵੈਲਪਮੈਂਟ ਆਫ ਸਿਟੀ ਦੀ ਗੱਲ ਕਰਨੀ ਆ, ਇੱਥੇ ਡਿਵੈਲਪਮੈਂਟ ਆਫ ਨੇਸ਼ਨ ਦੀ ਗੱਲ ਕਰਨੀ ਆ, ਇੱਥੇ ਡਿਵੈਲਪਮੈਂਟ ਆਫ ਫਿਊਚਰ ਪਲੈਨਿੰਗ ਦੀ ਗੱਲ ਕਰਨੀ ਆ। ਪਿਛਲੇ 50 ਸਾਲਾਂ ਤੋਂ ਗਲੀਆਂ ਨਾਲੀਆਂ ਕਿੰਨੀ ਵਾਰੀ ਪੱਕੀਆਂ ਹੋ ਗਈਆਂ, ਕਿੰਨੀ ਵਾਰੀ ਕੱਚੀਆਂ ਹੋ ਗਈਆਂ, ਕਿੰਨੀ ਵਾਰੀ ਲਾਈਟਾਂ ਚੱਲ ਗਈਆਂ, ਕਿੰਨੀ ਵਾਰੀ ਬੁਝ ਗਈਆਂ। ਘੱਟੋ ਘੱਟ ਉਸ ਚੀਜ਼ ਤੋਂ ਅਸੀਂ ਹਟ ਕੇ ਵੀ ਜੇਕਰ ਆਪਾਂ, ਮਨੀਸ਼ ਜੀ, ਗੱਲ ਕਰੀਏ ਨਾ, ਤਾਂ ਮੈਂ ਹੋ ਸਕਦਾ ਕਿ ਆਪਾਂ ਸ਼ਹਿਰ ਬਾਰੇ ਕੁਝ ਆਪਾਂ ਵਧੀਆ ਤਰੀਕੇ ਨਾਲ ਆਪਾਂ ਸੋਚ ਸਕਦੇ ਹਾਂ। ਅੱਜ ਵੀ ਲਾਈਟਾਂ ਖਰਾਬ ਸੀ, ਕੱਲ੍ਹ ਵੀ ਹੋਣਗੀਆਂ। ਅੱਜ ਵੀ ਗਲੀਆਂ ਕੱਚੀਆਂ ਨੇ, ਕੱਲ੍ਹ ਵੀ ਹੋਣਗੀਆਂ। ਅੱਜ ਵੀ ਪੱਕੀਆਂ ਉੱਠ ਗਈਆਂ, ਕੱਲ੍ਹ ਨੂੰ ਵੀ ਹੋਣਗੀਆਂ। ਇਸ ਤੋਂ ਵੱਧ ਕੇ, ਇਸ ਤੋਂ ਹਟ ਕੇ ਕੈਂਡੀਡੇਟ ਕੀ ਸੋਚ ਸਕਦਾ, ਕੀ ਕਰ ਸਕਦਾ? ਮੇਰੀ ਪ੍ਰਾਇਓਰਟੀ ਇਹੀ ਹੈ ਕਿ ਕੈਂਡੀਡੇਟ ਜਿਹੜਾ ਵੀ ਹੋਵੇ, ਜੇਕਰ ਉਹ ਹੋਵੇ, ਉਹ ਘੱਟੋ ਘੱਟ ਸੁਸਾਇਟੀ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਦੇ ਮੁੱਦਿਆਂ ਨੂੰ ਪ੍ਰੋਬਲਮ ਲੈ ਕੇ ਅਫਸਰਾਂ ਤੱਕ ਪੂਰੀ ਤਰ੍ਹਾਂ ਨਕਲ ਨੂੰ ਕੱਸਣ ਵਾਲਾ ਹੋਵੇ, ਫਿਰ ਹੀ ਅਸੀਂ ਸੋਚ ਸਕਦੇ ਹਾਂ ਕਿ ਅਸੀਂ ਜਿਹੜਾ ਹੈਗਾ ਚੰਗਾ ਕੈਂਡੀਡੇਟ ਚੁਣਿਆ ਹੈਗਾ ਜੀ।
ਇਹਦੇ ਵਿੱਚ ਵਰਮਾ ਜੀ, ਇਹ ਵੀ ਹੋ ਸਕਦਾ ਕਿਉਂਕਿ ਸਰਕਾਰ ਉਹਨਾਂ ਦੀ ਹੈ, ਆਪਣੀ ਸਰਕਾਰ ਦੇ ਖਿਲਾਫ ਕਿੱਦਾਂ ਆਵਾਜ਼ ਬੁਲੰਦ ਕਰੋਗੇ? ਇਹ ਲੱਗਦਾ ਤੁਹਾਨੂੰ ਕਿ ਆਪਣੀ ਸਰਕਾਰ ਦੇ ਖਿਲਾਫ ਹੀ ਬੋਲ ਲੂਗੇ, ਇੱਥੇ ਕਰਪਸ਼ਨ ਹੋ ਰਹੀ ਹੈ ਜਾਂ ਆਹ ਕੰਮ ਗਲਤ ਹੋ ਰਿਹਾ?
ਦੇਖੋ ਜੀ, ਹੋਰ ਕੋਈ ਬੋਲੇ ਨਾ ਬੋਲੇ, ਮੈਂ ਤਾਂ ਹਮੇਸ਼ਾ ਹੀ ਬੋਲਦਾ।
ਤੁਸੀਂ ਐਮਸੀ ਨਹੀਂ ਹੈਗੇ ਨਾ?
ਨਹੀਂ, ਮੈਂ ਐਮਸੀ ਨਹੀਂ ਹੈਗਾ, but first of all ਮੈਂ ਪਬਲਿਕ ਰਿਪਰੈਜ਼ੈਂਟੇਟਿਵ, ਮੈਂ
ਤੁਸੀਂ ਬੋਲ ਸਕਦੇ ਆ। ਅਸੀਂ ਗੱਲ ਉਹ ਕਰ ਰਹੇ ਆ ਜਿਹੜੇ ਜਿਹੜੇ ਪ੍ਰਧਾਨ ਬਣਨ ਆਏ ਜਾਂ ਕੌਂਸਲ ਜਿਹੜੇ ਬਣੇ।
ਦੇਖੋ ਸਰ, ਗੱਲ ਇਹ ਹੈ ਵੀ ਜੇਕਰ ਮਨਮੋਹਨ ਸਿੰਘ ਜੀ ਸੀਗੇ ਆਪਣੇ, ਜਿਨ੍ਹਾਂ ਨੂੰ ਕੱਲ੍ਹ ਮਤਲਬ ਸਦੀਵੀ ਵਿਛੋੜਾ ਦੇ ਗਏ, ਤੇ ਉਹਨਾਂ ਨੇ ਵੀ ਬੜੀ ਤਰੀਕੇ ਦੇ ਨਾਲ, ਆਪਣੀ ਇਮਾਨਦਾਰੀ ਦੇ ਨਾਲ ਜ਼ਿੰਦਗੀ ਦਾ ਰੋਲ ਨਿਭਾਇਆ। ਕਾਂਗਰਸ ਪਾਰਟੀ ਦੇ ਵਿੱਚ ਰਹੇ, 2004 ਤੋਂ ਲੈ ਕੇ 2014 ਤੱਕ ਪ੍ਰਾਈਮ ਮਿਨਿਸਟਰ ਰਹੇ। ਉਹਨਾਂ ਦੇ ਇੱਕ ਲਾਈਫ ਟਾਈਮ ਦੇ ਵਿੱਚ ਤਿੰਨ ਬੜੇ ਚੰਗੇ ਕਾਨੂੰਨ ਆਏ, ਰਾਈਟ ਆਫ ਐਜੂਕੇਸ਼ਨ ਐਕਟ ਆਇਆ, ਫੂਡ ਐਕਟ ਆਇਆ, ਮਨਰੇਗਾ ਐਕਟ ਆਇਆ, ਇਹ 2005, ਇਹ ਬੜੇ ਅੱਛੇ ਅੱਛੇ ਕਾਨੂੰਨ ਆਏ। ਜੇਕਰ ਮੈਂ ਗੱਲ ਕਰਦਾ, ਉਹ ਵੀ ਕੋਈ ਉੱਪਰੋਂ ਪੈਰਾਸ਼ੂਟ ਵਾਲੇ ਲੀਡਰ ਨਹੀਂ ਸੀਗੇ, ਉਹ ਬਿਲਕੁਲ ਡਾਊਨ ਟੂ ਅਰਥ ਲੀਡਰ ਸੀਗੇ। ਸੋ ਮਨੋਜ ਗੋਗਨਾ ਜੀ ਹੈਗੇ ਆ, ਉਹ ਵੀ ਇੱਕ ਡਾਊਨ ਟੂ ਅਰਥ ਹੈਗੇ ਆ, ਲੋਕਾਂ ਦੇ ਨਾਲ ਜੁੜੇ ਹੋਏ ਨੇ। ਮੈਂ ਨਹੀਂ ਸਮਝਦਾ ਹੈਗਾ ਵੀ ਉਹਨਾਂ ਦੇ ਵਿੱਚ ਕੋਈ ਕਮੀ ਹੈਗੀ ਆ। ਬੜਾ ਇੱਕ ਅੱਛਾ ਮਾਹੌਲ ਵਾਲਾ ਉਹਨਾਂ ਦਾ ਬਿਹੇਵੀਅਰ ਹੈਗਾ, ਅਫਸਰਾਂ ਦੇ ਵਿੱਚ ਚੰਗੀ ਪਕੜ ਹੈਗੀ ਆ। ਤੇ ਦੂਜੀ ਗੱਲ ਜਿਹੜੀ ਹੈਗੀ ਕਰਪਸ਼ਨ ਦੀ, ਇਸ ਗੱਲ ਨੂੰ ਮੈਂ ਨਕਾਰ ਤਾਂ ਨਹੀਂ ਸਕਦਾ, ਬਟ ਇਹ ਸਵੀਕਾਰ ਜ਼ਰੂਰ ਕਰਦਾ ਵਾਂ ਕਿ ਮੈਨੂੰ ਉਮੀਦ ਆ, ਕਿਉਂਕਿ because ਉਹ ਜਰਨਲਿਸਟ ਵੀ ਹੈਗੇ ਆ, ਵੀ ਕਿਸੇ ਵੀ ਅਫਸਰ ਦੀ ਇੰਨੀ ਹਿੰਮਤ ਨਹੀਂ ਹੋਊਗੀ ਵੀ ਉਹ ਜੇਕਰ ਪ੍ਰੈਜ਼ੀਡੈਂਟ ਦੀ ਪੋਸਟ ਹੋਲਡ ਕਰਦੇ ਆ ਤਾਂ ਕੋਈ ਅਫਸਰ ਕੋਈ ਰਿਸ਼ਵਤ ਦੀ ਮੰਗ ਕਰ ਜਾਵੇਗਾ।
ਧੰਨਵਾਦ ਜੀ। ਵਰਮਾ ਜੀ ਨੇ ਆਪਣਾ ਓਪੀਨੀਅਨ ਦਿੱਤਾ ਹੈ। ਸਾਡੇ ਨਾਲ ਸੁਨੀਲ ਸੰਨੀ ਜੀ ਵੀ ਹੈ। ਸੰਨੀ ਜੀ, ਤੁਸੀਂ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ, ਤੁਸੀਂ ਵੀ ਸ਼ਹਿਰ ਨੂੰ ਦੇਖ ਰਹੇ ਆ। ਸਮੱਸਿਆਵਾਂ ਸ਼ਹਿਰ ਦੇ ਵਿੱਚ ਮੁੱਖ ਸਮੱਸਿਆਵਾਂ ਕੀ ਹੈ? ਕਿਉਂਕਿ ਚੋਣਾਂ ਹੋ ਕੇ ਹਟੀਆਂ, ਪ੍ਰਧਾਨਗੀ ਵੀ ਤੁਸੀਂ ਦੇਖੀ ਹੈ, ਲੰਮਾ ਸਮਾਂ ਜਿਹੜਾ ਇੱਥੇ ਕਾਂਗਰਸ ਕਾਬਜ ਰਹੀ ਹੈ, ਇੱਕ ਵਾਰੀ ਅਕਾਲੀ ਦਲ ਨੂੰ ਵੀ ਮੌਕਾ ਮਿਲਿਆ ਹੈਗਾ। ਹੁਣ ਕੀ ਚਾਹੁੰਦੇ ਆ, ਸ਼ਹਿਰ ਨੂੰ ਕਿਹੋ ਜਿਹਾ ਪ੍ਰਧਾਨ ਮਿਲਣਾ ਚਾਹੀਦਾ ਹੈ? ਡਿਵੈਲਪਮੈਂਟ ਦੇ ਪੱਖੋਂ ਕੀ ਕੁਛ ਲੱਗਦਾ ਤੁਹਾਨੂੰ ਕਿ ਮੁੱਖ ਜਿਹੜੇ ਕੰਮ ਹੈ ਸ਼ਹਿਰ ਦੇ ਵਿੱਚ ਉਹ ਹੋਣੇ ਚਾਹੀਦੇ? ਕਿਉਂਕਿ ਗਲੀਆਂ, ਨਾਲੀਆਂ, ਲਾਈਟਾਂ ਤੱਕ ਹੀ ਉਲਝਾ ਕੇ ਰੱਖਿਆ ਹੋਇਆ ਜਿਹੜੇ ਨਗਰ ਕੌਂਸਲ ਨੇ ਸਾਨੂੰ।
ਬਿਲਕੁਲ ਮਨੀਸ਼ ਜੀ, Goraya Live ਦੇ ਮਾਧਿਅਮ ਰਾਹੀਂ ਮੈਂ ਇਹ ਮੇਰੀ ਸੋਚ ਆ, ਮੈਂ ਆਪਣੇ ਵਿਚਾਰ ਰੱਖਣਾ ਚਾਹੁੰਦਾ ਕਿ ਗੁਰਾਇਆਂ ਦਾ ਪ੍ਰਧਾਨ ਐਸਾ ਹੋਵੇ ਵੀ ਜਿਹੜਾ ਈਜ਼ੀਲੀ ਅਪਰੋਚੇਬਲ ਹੋਵੇ, ਆਫਿਸ ਦੇ ਵਿੱਚ ਬੈਠਾ ਹੋਵੇ, ਹਰ ਆਮ ਨਾਗਰਿਕ ਮਤਲਬ ਉਹਨੂੰ ਜਾ ਕੇ ਗੁਰਾਇਆਂ ਵਾਸੀ ਉਹਨੂੰ ਮਿਲ ਸਕੇ ਤੇ ਆਪਣੀ ਗੱਲ ਉਹਦੇ ਅੱਗੇ ਰੱਖ ਸਕੇ। ਦੂਸਰੀ ਗੱਲ ਇਹ ਆ ਵੀ ਪ੍ਰਧਾਨਗੀ ਦੇ ਬਾਰੇ ਇਹ ਇਹਨਾਂ 10 ਕੈਂਡੀਡੇਟਾਂ ਦੇ ਵਿੱਚੋਂ ਹੀ ਚੁਣਿਆ ਜਾਵੇ ਤੇ ਪ੍ਰਿੰਸੀਪਲ ਸਾਹਿਬ ਜਿਹੜੇ ਇਹਨਾਂ ਦੇ ਇੰਚਾਰਜ ਆ, ਹਲਕਾ ਇੰਚਾਰਜ, ਇਹ ਤੇ ਆਪਣੀ ਹਾਈ ਕਮਾਂਡ ਤੇ ਯੂਨੈਨੀਮਸਲੀ ਡਿਸੀਜਨ ਹੋਣਾ ਚਾਹੀਦਾ। ਨਿੱਜੀ ਰਾਏ ਮੇਰੀ ਇਹ ਆ ਵੀ ਜਿਹੜਾ ਲੋਕਾਂ ਦੇ ਵਿੱਚ ਵਿਚਰਿਆ ਹੋਵੇ, ਲੋਕਾਂ ਨੇ ਇਹ ਦੇਖਿਆ ਹੋਵੇ, ਭਾਲਿਆ ਹੋਵੇ ਕਿ ਇਹਨੇ ਪਿਛਲੇ 3-4 ਸਾਲ ਦੇ ਵਿੱਚ ਲੋਕਾਂ 'ਚ ਵਿਚਰਿਆ, ਕੰਮ ਕਰਾਏ ਲੋਕਾਂ ਦੇ, ਨਾ ਕਿ ਪੈਰਾਸ਼ੂਟ ਦੂਸਰੀਆਂ ਪਾਰਟੀਆਂ 'ਚੋਂ ਜਿਹੜੇ ਉਮੀਦਵਾਰ ਲਏ ਗਏ ਆ। ਕੋਈ ਉਮੀਦਵਾਰ ਐਸਾ ਹੋਣਾ ਚਾਹੀਦਾ ਵੀ ਜਿਹੜਾ ਪਾਰਟੀ ਦੇ ਮੁੱਢਲੀ ਮੈਂਬਰਸ਼ਿਪ ਨਾਲ ਲਈ ਹੋਵੇ, ਮੁੱਢ ਤੋਂ ਪਾਰਟੀ ਦੇ ਨਾਲ ਤੁਰਿਆ ਹੋਵੇ।
ਪੁਰਾਣੇ ਵਰਕਰ ਦੀ ਕਦਰ ਕਰਨੀ ਚਾਹੀਦੀ ਹੈ।
ਬਿਲਕੁਲ, ਬਿਲਕੁਲ, ਪੁਰਾਣੇ ਵਰਕਰ ਦੀ ਕਦਰ ਕਰਨੀ ਚਾਹੀਦੀ ਆ। ਇੱਕ ਪਾਸੇ ਤਾਂ ਇਹ ਕਹਿੰਦੇ ਆ ਜੀ ਪਾਰਟੀ ਜਿਹੜੀ ਆ ਮਾਂ ਆ, ਜੇ ਮਾਂ ਆ ਤੇ ਮਾਂ ਦੀ ਰਿਸਪੈਕਟ ਹੋਵੇ, ਮਾਂ ਬੱਚਿਆਂ ਵਾਲਾ ਪਿਆਰ ਦੇਵੇ ਪਾਰਟੀ ਕੈਂਡੀਡੇਟ ਨੂੰ। ਇਹ ਮੇਰੀ
ਨਾਮ ਵੀ ਹੈਗਾ ਆਮ ਆਦਮੀ ਪਾਰਟੀ, ਆਮ ਘਰਾਂ ਚੋਂ ਜਿਹੜੇ ਕਾਕੇ ਉੱਠੇ ਆ, ਮਤਲਬ ਕਿ ਇਹ ਸਪੈਸ਼ਲ ਨੂੰ ਮੌਕਾ ਨਾ ਮਿਲੇ ਇਹ ਤੇ ਡਿਵੈਲਪਮੈਂਟ ਪੱਖੋਂ ਜਾਂ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਸੋਚਦਾ ਹੋਵੇ, ਸ਼ਹਿਰ ਦੇ ਕੰਮ ਸੋਚਦਾ ਹੋਵੇ।
ਬਿਲਕੁਲ, ਬਿਲਕੁਲ, ਇਹ ਮਤਲਬ ਦੇਖਿਆ ਜਾਵੇ ਪਿਛਲੇ 3-4 ਸਾਲ 'ਚ ਇਹਨਾਂ ਕੈਂਡੀਡੇਟਸ ਦੀ ਰਿਪੋਰਟ ਤਿਆਰ ਕੀਤੀ ਜਾਵੇ ਵੀ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ, ਲੋਕਾਂ 'ਚ ਵਿਚਰੇ, ਲੋਕਾਂ ਦੇ ਇਹਨਾਂ ਨੇ ਕੰਮ ਕਰਵਾਏ, ਲੋਕਾਂ ਦੇ ਨਾਲ ਖੜੇ ਹੋਏ, ਉਸ ਨੂੰ ਪ੍ਰਧਾਨ ਬਣਾਇਆ ਜਾਵੇ। ਨਿੱਜੀ ਤੌਰ ਤੇ ਮੇਰੇ ਸਾਰੇ ਮਿੱਤਰ ਆ, ਸਾਰੇ ਦੋਸਤ ਆ, ਵੀ ਕਿਸੇ ਇੱਕ ਦਾ ਨਾਮ ਰਿਕਮੈਂਡ ਨਹੀਂ, ਇਹ ਐਨਾਲਿਸਿਸ, ਸਮੀਖਿਆ ਹੋਣੀ ਚਾਹੀਦੀ ਆ, ਐਨਾਲਿਸਿਸ ਹੋਣਾ ਚਾਹੀਦਾ, ਫੇਰ ਪ੍ਰਧਾਨਗੀ। ਬੜਾ ਸੰਜੀਦਗੀ ਵਾਲਾ ਮੁੱਦਾ ਇਹ ਵੀ ਉਸ ਬੰਦੇ ਨੂੰ ਹੀ ਪ੍ਰਧਾਨ ਬਣਾਉਣਾ ਚਾਹੀਦਾ।
ਕਿਉਂਕਿ ਸੁਨੀਲ ਜੀ, ਜਿਵੇਂ ਪੰਜਾਬ ਦੀ ਸਰਕਾਰ 92 ਸੀਟਾਂ ਮਿਲੀਆਂ ਸੀਗੀਆਂ ਤੇ ਲੋਕ ਚਾਹੁੰਦੇ ਸੀਗੇ ਕਿ ਇਹ ਇੰਨੀ ਲੰਬੀ ਜਿਹੜੀ ਕਲੀਅਰ ਅਮੈਂਡਮੈਂਟ ਨਹੀਂ ਮਿਲਣਾ ਚਾਹੀਦਾ ਹੈਗਾ, ਕਲੀਅਰ ਸਰਕਾਰ ਜਿਹੜੀ ਨਹੀਂ ਬਣਨੀ ਚਾਹੀਦੀ, ਥੋੜਾ ਰੋਲ ਜਿਹੜਾ ਉਹ ਆਪੋਜੀਸ਼ਨ ਦਾ ਹੋਣਾ ਚਾਹੀਦਾ ਹੈ, ਇਹਦੇ ਵਿੱਚ ਥੋੜਾ ਡਰ ਬਣਿਆ ਰਹਿਣਾ ਚਾਹੀਦਾ, ਤਾਂ ਕੰਮ ਜਿਹੜਾ ਆ ਡਿਵੈਲਪਮੈਂਟ ਦੇ ਕੰਮ ਵਧੀਆ ਹੁੰਦੇ ਆ। ਇਸੇ ਤਰੀਕੇ ਨਾਲ ਜੇ ਇਹ ਗੱਲ ਕੀਤੀ ਜਾਵੇ, ਹੁਣ ਇਹਨਾਂ ਨੂੰ ਵੀ ਕਲੀਅਰ ਅਮੈਂਡਮੈਂਟ ਮਿਲਿਆ ਹੋਇਆ, ਲੱਗਦਾ ਹੈ ਕਿ ਉਹੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਆ ਉਹੀ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਵੀ ਹੋਊਗਾ, ਕਿ ਇਹਨਾਂ ਨੂੰ ਵੀ ਥੋੜਾ ਜਿਹਾ ਚਾਹੀਦਾ ਸੀ, ਇੱਕ ਦੋ ਸੀਟਾਂ ਘੱਟ ਵੱਧ ਹੁੰਦੀਆਂ ਤੇ ਡਰ ਬਣਿਆ ਰਹਿੰਦਾ ਤੇ ਸ਼ਹਿਰ ਦੇ ਡਿਵੈਲਪਮੈਂਟ ਦੇ ਵਿੱਚ ਜਿਹੜਾ ਵੱਡਾ ਰੋਲ ਰਹਿੰਦਾ, ਕਿਉਂਕਿ ਉਹ ਸਮਾਂ ਤਾਂ ਹੁਣ ਚਲੋ ਨਿਕਲ ਗਿਆ। ਇੱਕ ਸਵਾਲ ਹੈ ਇਹ, ਤੁਹਾਡੀ ਕੀ ਸੋਚ ਕਹਿੰਦੀ ਹੈ?
ਮਨੀਸ਼ ਜੀ, ਦੇਖੋ, 10 ਦਾ ਚਾਹੇ ਇਹਨਾਂ ਨੂੰ ਸਪੋਰਟ ਹੈ ਜਾਂ ਇਹਨਾਂ ਦੇ 10 ਐਮਸੀ ਆ, ਪਰ ਮੈਂ ਦੇਖ ਰਿਹਾ ਕਿ ਇਹਨਾਂ 'ਚ ਦੋ ਤਿੰਨ, ਦੋ ਆਜ਼ਾਦ, ਇੱਕ ਬੀਜੇਪੀ। ਆਜ਼ਾਦ ਦੇ ਵਿੱਚ ਤੁਹਾਡੇ ਮਿਸਿਸ ਰਿਸ਼ੂ ਜੀ ਵੀ ਆ ਔਰ ਕਾਫੀ ਪੜ੍ਹੇ ਲਿਖੇ ਆ। ਇਹਨਾਂ ਸਾਰਿਆਂ ਦੇ ਵਿੱਚੋਂ ਐਜੂਕੇਸ਼ਨ ਦੇ ਤੌਰ ਤੇ ਉਹ ਸਭ ਤੋਂ ਵੈਲ ਐਜੂਕੇਟਿਡ ਉਹ ਆ। ਤੇ ਜੇ ਜਿੱਥੇ ਵਿਰੋਧ ਕਰਨ ਦਾ ਹੋਏਗਾ, ਮੁੱਦਾ ਆਏਗਾ, ਮੈਨੂੰ ਲੱਗਦਾ ਵੀ ਉਹ ਜਿਹੜੇ 10 ਆ, 10ਾਂ ਤੇ ਭਾਰੀ ਪੈਣਗੇ। ਜਿੱਥੇ ਵਿਰੋਧ ਦੀ ਗੱਲ ਹੋਏਗੀ, ਉਹ ਵਿਰੋਧ ਕਰ ਸਕਦੇ ਆ। ਜਿੱਥੇ ਜਾਇਜ਼ ਕਰਨਾ ਵਿਰੋਧ ਬਣਦਾ, ਉਹਨਾਂ ਨੂੰ ਲਗਾਮ ਪਾ ਸਕਣਗੇ, ਕਾਮਯਾਬ ਹੋਣਗੇ।
ਧੰਨਵਾਦ ਜੀ। ਸੁਣਿਆ ਤੁਹਾਨੂੰ ਵੱਖ-ਵੱਖ ਦੁਕਾਨਦਾਰਾਂ ਦੇ, ਆਮ ਲੋਕਾਂ ਦੇ ਤੇ ਜਿਹੜੇ ਟੈਕਸੀ ਯੂਨੀਅਨ ਦੇ ਸੀਗੇ ਜਾਂ ਟੈਂਪੂ ਯੂਨੀਅਨ ਦੇ ਭਰਾ ਸੀਗੇ ਸਾਡੇ, ਉਹਨਾਂ ਨਾਲ ਵਿਚਾਰਾਂ ਜੋ ਉਹਨਾਂ ਦੀ ਕੀ ਕਹਿਣਾ, ਕੀ ਸਮੱਸਿਆਵਾਂ ਸੀਗੀਆਂ, ਕਿਹੋ ਜਿਹਾ ਪ੍ਰਧਾਨ ਚਾਹੀਦਾ, ਸਾਰਿਆਂ ਦੇ ਨਾਲ ਗੱਲਬਾਤ ਵੀ ਕਰਾਈ ਆ। ਦੇਖਦੇ ਹਾਂ ਹੁਣ ਨਵੇਂ ਸਾਲ ਦੇ ਵਿੱਚ 2025 ਦੇ ਵਿੱਚ ਜਿਹੜਾ ਨਗਰ ਕੌਂਸਲ ਗੁਰਾਇਆ ਨੂੰ ਪ੍ਰਧਾਨ ਮਿਲਣ ਜਾ ਰਿਹਾ, ਸ਼ਹਿਰ ਨੂੰ ਪ੍ਰਧਾਨ ਮਿਲਣ ਜਾ ਰਿਹਾ, ਕਿਹਦੇ ਨਾਮ ਤੇ ਮੋਹਰ ਲੱਗਦੀ ਹੈ ਤੇ ਕਿਹੋ ਜਿਹਾ ਜਿਹੜਾ ਪ੍ਰਧਾਨ ਮਿਲਦਾ ਹੈ। ਦੇਖਣ ਵਾਲੀ ਗੱਲ ਹੋਊਗੀ ਨਵੇਂ ਸਾਲ ਦਾ ਜਿਹੜਾ ਤੋਹਫਾ ਜਿਹੜਾ ਆਮ ਆਦਮੀ ਪਾਰਟੀ ਕੀ ਦੇਣ ਜਾ ਰਹੀ ਹੈ ਗੁਰਾਇਆ ਸ਼ਹਿਰ ਨੂੰ।